ਜਿਹੜਾ ਸੁਪਰ ਸੀਡਰ ਆ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ, ਇਹ ਜਮਾ ਅੱਜ ਤੱਕ ਦਾ ਆਪਾਂ ਕਹਦੇ ਵੀ ਸਭ ਤੋਂ ਵੱਖਰੀ ਕਿਸਮ ਦਾ ਸੁਪਰ ਸੀਡਰ ਬਣ ਗਿਆ। ਇੱਕ ਤਾਂ ਤੁਸੀਂ ਇਹਦੇ ਤਵਿਆਂ ਦੇ ਉੱਤੇ ਧਿਆਨ ਦਿਓ ਵੀ ਇੱਕ ਤਵਾ ਪਿੱਛੇ ਹਟਵਾਂਗਾ, ਇੱਕ ਅੱਗੇ ਆ, ਇੱਕ ਪਿੱਛੇ ਹਟਵਾਂ, ਫਿਰ ਇੱਕ ਅੱਗੇ ਆ, ਠੀਕ ਹੈ। ਇਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਇਹਦਾ ਬੈਨੀਫਿਟ ਤੁਹਾਨੂੰ ਕੀ ਮਿਲੂਗਾ। ਉੱਪਰੋਂ ਨਾ ਤੁਸੀਂ ਦੇਖ ਸਕਦੇ ਹੋ ਪੋਰ ਖਾਲੀ ਹੈਗਾ। ਕਈ ਵਾਰੀ ਪੋਰ ਜਦੋਂ ਬੰਦ ਹੋ ਜਾਂਦਾ ਆਪਾਂ ਨੂੰ ਨਹੀਂ ਪਤਾ ਲੱਗਦਾ, ਤਾਂ ਇੱਥੋਂ ਇੱਕ ਤਾਂ ਤੁਹਾਨੂੰ ਉੱਪਰੋਂ ਦਿਸੂਗਾ ਤੇ ਉੱਪਰੋਂ ਹੀ ਤੁਸੀਂ ਕੋਈ ਡੱਕਾ ਜਾਂ ਪੇਚਕਸ ਮਾਰ ਕੇ ਇਹਨੂੰ ਕੱਢ ਸਕਦੇ ਹੋਗੇ, ਸਾਫ਼ ਕਰ ਸਕਦੇ ਹੋ। ਡੀ ਏ ਪੀ ਦੇ ਵਿੱਚ ਕੋਈ ਡਲੀਆਂ ਵਗੈਰਾ ਹੁੰਦੀਆਂ ਨੇ ਨਾ, ਉਹਨਾਂ ਕਰਕੇ ਇਹ ਚੀਜ਼ ਦੀ ਸਮੱਸਿਆ ਆ ਜਾਂਦੀ ਹੈ। ਤੇ ਉਸ ਤੋਂ ਬਾਅਦ ਇੱਕ ਇੱਥੇ ਇਹਦੀ ਡਿਸਕਾਂ ਦੀ ਡੂੰਘਾਈ ਨੂੰ ਐਡਜਸਟ ਕਰਨ ਵਾਸਤੇ ਇੱਕ ਸਪੈਸ਼ਲ ਅਰੇਂਜਮੈਂਟ ਦੇਤੀ ਹੈ। ਇਹਨੂੰ ਜਦੋਂ rotavator ਚੋਂ ਕਨਵਰਟ ਕਰਨਾ ਤਾਂ ਆਹ ਪਿੰਨ ਕੱਢਣੀ, ਇੱਕ ਆਹ ਕੱਢਣੀ, ਕੋਈ ਨਟ ਨਹੀਂ ਖੋਲ੍ਹਣਾ, ਕੁਛ ਨਹੀਂ। ਕੰਮ ਕਿਵੇਂ ਕਰਦੀਆਂ ਨੇ ਸਾਰੀਆਂ ਚੀਜ਼ਾਂ ਬਾਈ ਕੁਲਜੀਤ ਜੀ ਤੋਂ ਜਾਣਦੇ ਹਾਂ। ਕੁਲਜੀਤ ਬਾਈ, ਕੀ ਹਾਲ ਚਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਸਿਹਤਾਂ?
ਹੋਰ ਸਭ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਪਹੁੰਚੇ ਸਮੇਂ ਤੇ।
ਸਤਿ ਸ਼੍ਰੀ ਅਕਾਲ ਜੀ। ਜੀ ਆ ਸਮੇਂ ਵਾਲੀ ਗੱਲ ਕਹਿ ਕੇ ਤਾਂ ਤੁਸੀਂ ਵਿੱਚ ਦੀ ਜਿਵੇਂ ਕਹਿੰਦੇ ਹੁੰਦੇ ਨੇ ਬਾਈ ਨੇ ਭਾਈ ਮੇਰੇ ਕਹਿੰਦੀ ਨਾ ਉਹ ਕਰਤਾ ਵੀ ਬਸਰਮੀ ਨਹੀਂ ਦਿੰਦੇ ਹੁੰਦੇ, ਕਿਉਂਕਿ ਮੈਂ ਅੱਜ ਲੇਟ ਸੀ।
ਤੇ
ਤੇ ਗੱਲਬਾਤ ਕਰਦੇ ਆਂ ਵੀਰੋ ਸੁਪਰ ਸੀਡਰ ਦੇ ਬਾਰੇ ਥੋੜੀ ਜੀ। ਕੁਲਜੀਤ ਬਾਈ, ਜਿਵੇਂ ਇਹ ਇੱਕ ਤਾਂ ਥੋੜਾ ਜਿਹਾ ਤਵਾ ਪਿੱਛੇ ਨੂੰ ਹਟਵਾਂਗਾ, ਇੱਕ ਥੋੜਾ ਜਿਹਾ ਅੱਗੇ ਨੂੰ ਆ, ਇਹਦਾ ਆਪਾਂ ਕੀ ਬੈਨੀਫਿਟ?
ਬੈਨੀਫਿਟ ਹੈ ਜੀ, ਇੱਕ ਤਾਂ ਨਾ ਆਪਾਂ ਜਿਹੜੀ ਖੇਤੀ ਦੇ ਨਾਲ ਜੁੜੇ ਹੋਏ ਆ ਤੇ ਜਿਹੜੇ ਆਪਣੇ ਨਾਲ ਜ਼ਿਮੀਂਦਾਰ ਜੁੜੇ ਨੇ ਉਹ ਵੀ ਬੜੀ ਵਧੀਆ ਖੇਤੀ ਦੇ ਜਿਹੜੇ ਫਾਰਮਰ ਨੇ ਉਹ ਸਲਾਹ ਬੜੀ ਦਿੰਦੇ ਨੇ।
ਹੂੰ ਹੂੰ
ਤੇ ਇਹ ਇੱਕ ਫਰਮ ਆ ਜਿਹੜੀ ਆਪਣੀ, ਇਹ ਜ਼ਿਮੀਂਦਾਰਾਂ ਦੀ ਸਾਂਝੀ ਫਰਮ ਆ, ਉਹ ਅਸੀਂ ਇਹਨੂੰ ਆਪਦੀ ਨਹੀਂ ਸਮਝਦੇ।
ਬਿਲਕੁਲ ਜੀ। ਜਿੰਨੀਆਂ ਮੈਂ ਕਹਿੰਦਾ ਵੀ ਖੋਜਾਂ ਇੱਥੇ ਹੁੰਦੀਆਂ ਨੇਗੀਆਂ, ਉਹ ਇੰਨੀਆਂ ਕਿਤੇ ਨਹੀਂ ਹੁੰਦੀਆਂ ਹੋਣੀਆਂ।
ਹਾਂਜੀ ਹਾਂਜੀ ਉਹ ਹਾਂਜੀ ਉਹ ਫਾਰਮਰ ਆਪ ਕਹਿੰਦੇ ਸਾਨੂੰ ਇਹ ਪ੍ਰੋਬਲਮ ਆ ਰਹੀ ਦਾ ਹੱਲ ਕਰੋ।
ਹੂੰ
ਉਹ ਜਿਵੇਂ ਮੰਨ ਲਓ ਉਹਨੂੰ ਸੋਚ ਲੱਗਦੀ ਹੈ ਕੁਛ, ਅਸੀਂ ਸੋਚ ਸਾਚ ਕੇ ਇਹਨੂੰ ਆਪਾਂ ਇੱਧਰ ਨੂੰ ਲੈ ਕੇ ਆਉਣੇ ਆ ਵੀ ਜਿਹੜੀ ਇਹ ਪ੍ਰੋਬਲਮ ਆ ਰਹੀ ਆ ਆਪਾਂ ਉਹਦਾ ਹੱਲ ਕਰੀਏ।
ਹੱਲ ਕੱਢੀਏ। ਹੂੰ
ਹਰ ਇੱਕ ਜ਼ਿਮੀਂਦਾਰ ਆਪਦੀ ਜਿਹੜੀ ਪ੍ਰੋਬਲਮ ਆ ਆਪਾਂ ਨੂੰ ਆ ਕੇ ਦੱਸਦਾ ਹੈ ਤੇ ਫਰਮ ਹੀ ਲਗਭਗ ਉਹਨਾਂ ਫਾਰਮਰਾਂ ਦੀ ਆਪਣੀ ਤਾਂ ਬਣਾਉਣ ਤੇ ਲੱਗੇ ਹੋਏ ਆ।
ਦੱਸਦਾ ਜੀ।
ਇਹ ਫਾਰਮਰਾਂ ਨੂੰ ਦਿੱਕਤ ਆਉਂਦੀ ਹੈ ਜਿਵੇਂ ਇੱਥੇ ਆਪਾਂ ਮਿੱਟੀ ਦੋਨੋਂ ਤਵੇ ਬਰਾਬਰ ਹੋਣ ਕਰਕੇ ਅੱਗੋਂ ਤਾਂ ਹੁੰਦੇ ਆ ਭੀੜੇ, ਅੱਗੇ ਜਗ੍ਹਾ ਹੋ ਗਈ ਸੱਤ ਇੰਚ, ਪਿੱਛੇ ਹੋ ਜਾਂਦੀ ਪੰਜ ਇੰਚ।
ਹੂੰ ਹੂੰ ਠੀਕ ਠੀਕ ਹੈ।
ਉਹ ਸੱਤ ਇੰਚ ਮਿੱਟੀ ਦਾ ਗ੍ਰਿਪ ਬਣਿਆ, ਉਹ ਉਵੇਂ ਹੀ ਤਾਂ ਚੜ੍ਹ ਜਾਂਦਾ।
ਹੂੰ
ਉਹਦੇ ਵਾਸਤੇ ਇੱਥੇ ਪੱਤੀਆਂ ਲਾਈਆਂ ਹੁੰਦੀਆਂ ਮਿੱਟੀ ਲਾਉਣ ਵਾਸਤੇ।
ਠੀਕ ਹੈ।
ਉਹ ਪੱਤੀ ਜਦੋਂ ਚੱਲਦੀ ਆ ਜ਼ਮੀਨ ਦੇ ਨੇੜੇ ਹੁੰਦੀ ਆ ਤੇ ਉਹ ਪੱਤੀ ਵਲ ਖਾ ਕੇ ਪਿੱਛੇ ਹਟ ਜਾਂਦੀ, ਉਹ ਪ੍ਰੋਪਰ ਤਵਾ ਸਾਫ਼ ਨਹੀਂ ਕਰਦੀ, ਫਿਰ ਉਹ ਤਵਾ ਪੂਰਾ ਡੂੰਘਾ ਨਹੀਂ ਜਾਂਦਾ ਮਿੱਟੀ ਦੇ ਅੰਦਰ।
ਹੂੰ ਬਿਲਕੁਲ। ਹੂੰ
ਇਹ ਆਪਾਂ ਪੱਤੀ ਇੱਕ ਤਾਂ ਖੜੀ ਮੀ ਲਾਤੀ, ਇਹਦੇ 'ਚ ਵਲ ਨਹੀਂ ਪੈਣਾ, ਇਹ ਹਲਕਾ ਜਿਹਾ ਬੈਂਡ ਆ ਗਿਆ, ਇਹ ਇੱਥੇ ਮਿੱਟੀ ਹੈ ਹੀ ਨਹੀਂ, ਤਵਾ ਇੱਥੇ ਸਾਫ਼ ਹੋ ਜਾਣਾ।
ਹੂੰ ਇੱਥੇ ਮਿੱਟੀ ਹੈ ਨਹੀਂ। ਹਾਂ।
ਤਵੇ ਇਹ ਇੱਕ ਤਵਾ ਅੱਗੇ ਚੱਲਦਾ ਇੱਕ ਪਿੱਛੇ ਆ, ਇਹ ਦੋਵਾਂ ਦੇ ਚੱਕਰ ਬਰਾਬਰ ਨਹੀਂ ਹੈਗੇ ਤੇ ਮਿੱਟੀ ਤਾਂ ਨਹੀਂ ਚੜ੍ਹਨੀ।
ਹੂੰ ਸਹੀ ਆ।
ਇਹਨਾਂ ਨੂੰ ਹੁਣ ਆਪਾਂ ਦੋ ਢਾਈ ਇੰਚ ਵਿੱਚ ਅੱਗੇ ਪਿੱਛੇ ਕੀਤਾ, ਇੱਕ ਢਾਈ ਇੰਚ ਅੱਗੇ ਚੱਲੂ, ਇੱਕ ਪਿੱਛੇ ਚੱਲੂ।
ਹੂੰ
ਇਹ ਜਿਵੇਂ ਆਪਣੀ ਜ਼ੀਰੋ ਡਰਿਲ ਹੁੰਦੀ ਹੈ, ਇੱਕ ਲੱਤ ਅੱਗੇ ਇੱਕ ਪਿੱਛੇ।
ਉਸ ਹਿਸਾਬ ਤੇ ਚੱਲੂ ਹਨਾ।
ਹਾਂ, ਇਹ ਹੁਣ ਜਿਵੇਂ ਤੇਰਾਂ ਟੈਨ ਨੇ ਤਵੇ ਨੇ ਅੱਠ ਫੁੱਟ ਦੇ ਵਿੱਚ, ਇਹਦੇ ਸੱਤ ਪਿੱਛੇ ਨੇ, ਛੇ ਅੱਗੇ ਨੇ।
ਹੂੰ ਹੂੰ ਛੇ ਅੱਗੇ ਨੇ।
ਇਹਨਾਂ ਦਾ ਢਾਈ ਇੰਚ ਦਾ ਫਾਸਲਾ ਹੋਣ ਕਰਕੇ ਜਿਵੇਂ ਆ ਅੱਗੇ ਅੱਗੇ ਪਿੱਛੇ ਆ ਗਿਆ, ਇਹਨਾਂ ਨੂੰ ਇੱਕ ਤਾਂ ਪਰਾਲੀ ਦੇ ਵਿੱਚ ਚੱਲਣ ਲੱਗਿਆਂ ਦਿੱਕਤ ਨਹੀਂ, ਜਦੋਂ ਸਾਰੇ ਬਰਾਬਰ ਇਕੱਠੇ ਖੁੱਭਦੇ ਨੇ ਤੇ ਪਰਾਲੀ ਅੜਚਣ ਪਾਉਂਦੀ ਆ।
ਹੂੰ ਹੂੰ ਬਿਲਕੁਲ।
ਹੁਣ ਇਹਨਾਂ ਦੀ ਦੂਰੀ ਹੋ ਗਈ ਇੰਨੀ ਚੌਦਾਂ ਇੰਚ ਹੋ ਗਈ, ਇੱਕ ਚੌਦਾਂ ਇੰਚ ਦੋ ਅੱਗੇ ਆ ਗਏ, ਆਹ ਚੌਦਾਂ ਇੰਚ ਪਿੱਛੇ ਆ ਗਏ।
ਹੂੰ ਹੂੰ
ਇਹਨਾਂ ਨੂੰ ਜ਼ਮੀਨ 'ਚ ਖੁੱਭਣ ਲੱਗਿਆਂ ਵੀ ਪ੍ਰੋਬਲਮ ਨਹੀਂ ਹੈਗੀ।
ਹੂੰ। ਤੇ ਇਹਨੂੰ ਤੁਸੀਂ ਟੈਸਟ ਕਰਕੇ ਦੇਖਿਆ, ਮਤਲਬ ਇਹ ਚੀਜ਼ ਪ੍ਰੋਪਰ ਪੂਰੀ ਕਾਮਯਾਬ ਰਹੀ?
ਦੂਜਾ ਬਹੁਤ ਬਹੁਤ ਵਧੀਆ।
ਹੂੰ
ਇੱਕ ਆਪਣੇ ਜਿਹੜੇ ਤਵੇ ਨੇ ਥੱਲੋਂ ਖੁੱਲੇ ਨੇ, ਆਮ ਕੀ ਹੁੰਦੇ ਆ ਵੀ ਤਵਾ ਥੱਲੋਂ ਭਿੜਿਆ ਹੁੰਦਾ, ਥੱਲੋਂ ਭਿੜਨ ਦੇ ਨਾਲ ਜਦੋਂ ਆਪਾਂ ਪਰਾਲੀ 'ਚ ਚੱਲਦਾ ਹੈ ਤੇ ਬੀ ਡਿੱਗਣ ਦੀ ਬਜਾਏ ਉਹ ਥੱਲੋਂ ਜੋੜ ਕੇ ਤਾਂ ਲੈ ਆਉਂਦਾ, ਉੱਤੇ ਆ ਕੇ ਖੁੱਲਦੇ ਆ, ਉੱਤੇ ਆ ਕੇ ਤਵੇ ਖੁੱਲਦੇ ਆ ਤੇ ਬੀ ਪਰਾਲੀ ਤੋਂ ਬਾਹਰ ਆਈ ਜਾਂਦਾ।
ਹੂੰ ਹੂੰ। ਹਾਂ, ਵਿੱਚ ਭਰ ਜਾਂਦਾ। ਹਾਂ ਹਾਂ, ਵੀ ਪਿੱਛੇ ਉਦਾਂ ਡਿੱਗੀ ਜਾਂਦਾ।
ਜ਼ਿਆਦਾਤਰ ਜਿਵੇਂ ਆਪਾਂ ਕਹਿੰਦੇ ਆ ਸੁਪਰ ਸੀਡਰ ਦੀ ਕਣਕ ਬੀਜਣੀ, ਗਿੱਲੇ ਬੱਤਰ ਬੀਜੋ।
ਹੂੰ।
ਹੁਣ ਬੀ ਨੂੰ ਤਾਂ ਕੋਈ ਮਤਲਬ ਨਹੀਂ, ਚਾਹੇ ਤੁਸੀਂ ਜ਼ੀਰੋ ਡਰਿਲ ਨਾਲ ਬੀਜ ਰਹੇ ਹੋ, ਚਾਹੇ ਛਟੇ ਨਾਲ ਬੀਜ ਰਹੇ ਹੋ, ਚਾਹੇ ਸੁਪਰ ਸੀਡਰ ਨਾਲ ਬੀਜ ਰਹੇ ਹੋ, ਬੀ ਨੂੰ ਮਿੱਟੀ ਸਹੀ ਮਿਲਣੀ ਚਾਹੀਦੀ ਹੈ।
ਸੁੱਕੇ 'ਚ ਬੀਜ ਲਓ ਚਾਹੇ। ਹੂੰ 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 ਹੂੰ। ਬਿਲਕੁਲ।
ਜਦੋਂ ਆਪਾਂ ਤਵਾ ਥੱਲੋਂ ਭੇੜਤਾ ਤੇ ਥੱਲੋਂ ਭੇੜਾ ਤਵਾ ਮਿੱਟੀ ਛੱਡਦਾ ਹੀ ਨਹੀਂ ਬੀ ਨੂੰ,
ਹੂੰ ਹੂੰ। ਵੀ ਉੱਪਰ ਹੀ ਰਹਿ ਜਾਂਦਾ ਜ਼ਿਆਦਾਤਰ।
ਬੀ ਉੱਪਰ ਆ ਜਾਂਦਾ। ਜਦੋਂ ਤਵਾ ਘੁੰਮਦਾ ਬੀ ਉੱਪਰ ਆ ਕੇ ਤਵਾ ਖੁੱਲਦਾ।
ਹੂੰ
ਆਪਾਂ ਅੱਗੋਂ ਭੇੜੇ ਨੇ, ਅੱਗੋਂ ਤਵਾ ਭਿੜਿਆ ਤੇ ਜਦੋਂ ਚੱਲਦਾ ਇਹ ਮਿੱਟੀ ਨੂੰ ਜਿਵੇਂ tractor ਦੀ ਅਲਾਈਨਮੈਂਟ ਆਊਟ ਹੁੰਦੀ ਤੇ ਟਾਇਰ ਧੱਕਾ ਮਾਰਦੇ ਆ, ਇਹ ਐਵੇਂ ਅਲਾਈਨਮੈਂਟ ਆਊਟ ਆ ਇਹਨਾਂ ਦੀ।
ਜੀ। ਹੂੰ
ਇਹ ਪਰਾਲੀ ਨੂੰ ਇਹ ਸੰਨ ਬਣਾਉਂਦਾ, ਤਿਲਕਦੇ ਦੋਨੋਂ ਸਾਈਡਾਂ ਤੇ, ਖੁੱਬ ਕੇ ਤਾਂ ਆਪਾਂ ਪਰਾਲੀ ਕੱਟ ਹੀ ਨਹੀਂ ਸਕਦੇ।
ਹੂੰ। ਬਿਲਕੁਲ ਜੀ।
ਤਵੀਆਂ ਆਪਣੀਆਂ ਹੁੰਦੀਆਂ ਨੇ, ਕਿੰਨਾ ਵਜਨ ਰੱਖਿਆ ਹੁੰਦਾ, ਜਦੋਂ ਬੰਦ ਕਰ ਲਈਏ ਸੈੱਟ ਨੂੰ ਕਦੇ ਉਹ ਪਰਾਲੀ ਕੱਟਦੀਆਂ ਨਹੀਂ।
ਨਹੀਂ ਕੱਟਦੀਆਂ ਉਦੋਂ।
ਆਪਾਂ ਪਰਾਲੀ ਨੂੰ ਪਾਸੇ ਕਰਕੇ ਹਵਾ ਸੰਨ ਬਣਾ ਕੇ ਤੇ ਬੀਜ ਪਾ ਸਕਦੇ ਹਾਂ ਵਿੱਚ।
ਹੂੰ ਹੂੰ। ਮਤਲਬ ਇੱਥੇ ਇਹਦਾ ਕ- ਕਈ ਬੈਨੀਫਿਟ ਹੋ ਗਏ ਇਸ ਚੀਜ਼ ਦੇ।
ਹਾਂਜੀ ਹਾਂਜੀ। ਇੱਕ ਜਿਹੜਾ ਆਪਣੇ ਪਿੱਛੇ ਕੱਟ ਵਾਲਾ ਰੂਲੇ ਆ ਪਿੱਛੇ, ਇਹਦੇ ਵਿੱਚ ਮਿੱਟੀ ਲਾਉਣ ਵਾਸਤੇ ਥੱਲੇ ਪੱਤੀ ਲੱਗੀ ਹੋਈ ਆ।
ਹੂੰ ਹੂੰ
ਇਹ ਜਿੱਥੇ ਆਪਣਾ ਜਿਵੇਂ ਬੱਤਰ ਤੇ ਬਿਜਾਈ ਕਰ ਰਹੇ ਆ, ਜਦੋਂ ਸਾਰਾ ਰੂਲਾ ਪਲੇਨ ਟੱਪ ਜਾਂਦਾ ਤੇ ਕਣਕ ਉੱਗਣ ਲੱਗਿਆ ਨਾ ਦੋ ਤਿੰਨ ਦਿਨ ਫਾਲਤੂ ਲੈ ਜਾਂਦੀ ਹੈ, ਉਹਨਾਂ ਨੂੰ ਕੋਈ ਨਾ ਕੋਈ ਬੱਦਲ ਕਣੀ ਬਣਦਾ ਤੇ ਕਰੰਡ ਹੋ ਜਾਂਦੀ ਹੈ।
ਹੂੰ ਹੂੰ।
ਇਹ ਆਪਾਂ ਤਵੇ ਕੋਲੋਂ ਥਾਂ ਪੋਲਾ ਰੱਖਿਆ, ਸਟੈਪ ਬਾਈ ਸਟੈਪ ਰੋਲੇ, ਸਿਰਫ ਆ ਵਿਚਾਲੇ ਤੇ ਲਤਾੜਨਾ, ਬੀ ਕੋਲੇ ਨਹੀਂ ਲਤਾੜ ਦੇਣੀ।
ਬੀ ਕੋਲੋਂ ਜਸਟ ਮਿੱਟੀ ਉਦਾਂ ਕਵਰ ਹੋ ਜੇ, ਜ਼ਿਆਦਾ ਨਾ।
ਆ ਪਹਿਲੀ ਹਾਂ ਪਹਿਲੀ ਪੋਲੀ ਰਹੂਗੀ ਤੇ ਉਹ ਛੇਤੀ ਤਿੰਨ ਦਿਨ ਪਹਿਲਾਂ ਉੱਗ ਪੈਂਦੀ।
ਹੂੰ। ਤਾਂ ਕਣਕ ਨੂੰ ਨਿਕਲਣਾ ਸੌਖਾ।
ਜਦੋਂ ਦਵਾ ਆ ਜਾਂਦਾ ਤੇ ਬੀਜ ਦਾ ਜ਼ੋਰ ਲੱਗੀ ਜਾਂਦਾ ਸੂਏ ਨੂੰ ਬਾਹਰ ਕੱਢਣ ਲੱਗੇ, ਉਹ ਤਿੰਨ ਦਿਨ ਫਾਲਤੂ ਲੈ ਜਾਂਦਾ।
ਹੂੰ ਹੂੰ। ਲੈ ਜਾਂਦਾ, ਬਿਲਕੁਲ ਜੀ।
ਇਹ ਇਹੀ ਤਿੰਨ ਦਿਨ ਕਣਕ ਪਹਿਲਾਂ ਹਰੀ ਹੋ ਜਾਂਦੀ।
ਹੂੰ। ਇਹ ਤਾਂ ਜਾਣੀ ਜਿਵੇਂ ਆਪਣੀ ਆਪਾਂ ਬਾਹੀ ਕਰਕੇ ਦੂਸਰੀ ਮਸ਼ੀਨ ਨਾਲ ਬੀਜ ਦਿਆਂਗੇ, ਉਸ ਤਰ੍ਹਾਂ ਦੀ ਕਣਕ ਆਪਾਂ ਕਹਿ ਸਕਦੇ ਹਾਂ ਵੀ ਸਿਸਟਮ।
ਦੂਜਾ ਜਿਹੜੀ ਹਾਂ ਉਸੇ ਤਰੀਕੇ।
ਹੂੰ
ਦੂਜਾ ਵੀ ਜਿਵੇਂ ਆਪਣੀ ਜਿੰਨੀਆਂ ਵੀ ਅੱਜ ਤੱਕ ਦੀਆਂ ਮਸ਼ੀਨਾਂ ਨੇ, ਆਪਾਂ ਜ਼ਿਮੀਂਦਾਰ ਖੇਤ ਦੇ ਮੁਤਾਬਕ ਕਿਸੇ ਖੇਤ ਵਿੱਚ ਡੂੰਘੀ ਲਾਉਣਾ ਪੈਂਦਾ ਬੀਜ ਤੇ ਕਿਸੇ 'ਚ ਉੱਚਾ ਰੱਖਣਾ ਪੈਂਦਾ।
ਹੂੰ ਹੂੰ। ਉੱਚਾ ਰੱਖਣਾ ਪੈਂਦਾ।
ਹੁਣ ਜਿੰਨੇ ਵੀ ਸੁਪਰ ਸੀਡਰ ਆਪਾਂ ਬਣਾਏ ਅੱਜ ਤੱਕ ਵੇਖੇ ਨੇ, ਉਹਨਾਂ ਨੂੰ ਜ਼ਿਮੀਂਦਾਰ ਆਪਦੀ ਮਰਜ਼ੀ ਨਾਲ ਡੂੰਘਾ ਤੇ ਉੱਚਾ ਨਹੀਂ ਕਰ ਸਕਦਾ,
ਹਾਂ, ਡੰਡੇ ਤੋਂ ਐਡਜਸਟਮੈਂਟ ਟੌਪ ਲਿੰਕ ਤੋਂ ਕਰਨੀ ਪੈਂਦੀ ਆ, ਪਰ ਉਨੀ ਉਨੀ ਨਹੀਂ ਹੁੰਦੀ ਜਿੰਨੀ।
ਉਹ ਹੁੰਦੀ ਨਹੀਂ।
ਹਾਂ
ਟੋਪਲਿੰਗ ਤੋਂ ਕਰਦੇ ਆ ਤੇ ਬਲੇਡ ਡੂੰਘੇ ਹੋ ਜਾਂਦੇ ਆ, ਜਦੋਂ ਖੋਲ੍ਹਦੇ ਆ ਤੇ ਮਿੱਟੀ ਘੱਟ ਪੁੱਟਦੇ ਆ।
ਹਾਂ। ਹੂੰ
ਆਪਾਂ ਉਹਦੇ ਵਾਸਤੇ ਸਾਈਡਾਂ ਤੇ ਜੈਕ ਲਾਤੇ ਦੋਨੋਂ, ਦੋ ਟੋਪਲਿੰਕ ਇੱਧਰ ਲਾਤੀਆਂ।
ਹੂੰ
ਇਹਨੂੰ ਜਦੋਂ ਆਪਾਂ ਖੋਲਾਂਗੇ, ਇਹ ਲੰਮੀ ਕਰਾਂਗੇ ਤੇ ਪਿਛਲੇ ਪਾਸੋਂ ਜਿਹੜੇ ਤਵੇ ਉਹ ਡਾਊਨ ਚਲੇ ਜਾਣਗੇ।
ਹੂੰ।
ਉਹ ਦੇਖੋ ਥੱਲੇ ਜਾ ਰਹੇ।
ਆਪਾਂ ਹਾਂ, ਤਵੇ ਬਿਲਕੁਲ ਥੱਲੇ ਲੱਗਣ ਲੱਗ ਗਏ। ਹਾਂ। ਹੂੰ।
ਮਤਲਬ ਇੰਨੀ ਜਿੰਨੀ ਐਡਜਸਟਮੈਂਟ ਟੌਪ ਲਿੰਕ ਦੇ ਨਾਲ ਇਹਦੇ ਨਾਲ ਮਿਲਦੀ ਹੈਗੀ, ਠੀਕ ਹੈ, ਹਾਂ, ਉਨੀ ਵੈਸੇ ਆਪਾਂ ਬਿਨਾਂ ਕੱਲੀ ਟੌਪ ਲਿੰਕ ਨੂੰ ਐਡਜਸਟ ਕਰੀਏ ਜੇ ਉੱਪਰਲੀ ਨੂੰ, ਉਹਦੇ ਨਾਲ ਨਹੀਂ ਇੰਨੀ ਐਡਜਸਟਮੈਂਟ ਲੈ ਸਕਦੇ।
ਉਹ ਨਹੀਂ ਉਹਨੇ ਥੱਲੇ ਜਾਣਾ। ਤੁਸੀਂ ਉਹ ਤਾਂ ਆਪਾਂ ਜਿੱਥੇ ਉਹਨੂੰ ਤਾਂ ਆਪਾਂ ਇੱਕ ਵਾਰ ਸਥਿਰ ਕਰਤਾ, ਜਿੱਥੇ ਆਪਣਾ tractor ਸਹੀ ਚੱਲਦਾ ਉੱਥੇ tractor ਛੱਡਤਾ।
ਹਾਂ।
ਉਸ ਤੋਂ ਬਾਅਦ ਬਿਜਾਈ ਵਾਲੀ ਮਸ਼ੀਨ ਆਪਾਂ ਇਕੱਲੀ ਵੱਧ ਘੱਟ ਕਰਨੀ ਆ। ਖੇਤ ਮੁਤਾਬਕ ਬੱਤਰ ਖੁਸ਼ਕ ਹੈ ਤੇ ਆਪਾਂ ਡੂੰਘੀ ਕਰ ਲਈਏ, ਬੱਤਰ ਗਿੱਲਾ ਹੈ ਤੇ ਆਪਾਂ ਇਹਨੂੰ ਉੱਚੀ ਕਰ ਲਈਏ।
ਹੂੰ ਹੂੰ ਉੱਚੀ ਕਰ ਲਈਏ, ਸਹੀ ਹੈ।
ਹੁਣ ਜਦੋਂ ਆਪਾਂ ਕਿਤੇ rotavator ਬਣਾਉਣਾ ਇਹਨੂੰ, ਆਪਾਂ ਸਿਰਫ ਇਹਦੇ ਇੱਕ ਗੁੱਲਾ ਇਹ ਕੱਢ ਦੇਣਾ, ਦੂਜਾ ਇਹ ਕੱਢ ਦੇਣਾ, ਇਹਦੇ ਨਾਲ ਘੋੜੀ ਦਾ ਸਟੈਂਡ ਬਣਿਆ ਉਹ ਇਹ ਪਿੱਛੇ ਰਹਿ ਜਾਣਾ ਤੇ ਸੁਪਰ ਸੀਡਰ ਆਪਣਾ ਅੱਗੇ ਲੰਘ ਜਾਣਾ।
ਹੂੰ ਹੂੰ ਠੀਕ ਹੈ। ਹੂੰ ਅੱਗੇ rotavator ਆਪਣਾ ਅੱਗੇ ਲੰਘਿਆ ਹੋਣਾ।
ਹਾਂਜੀ ਹਾਂਜੀ, ਥੱਲੋਂ rotavator ਗਾਂਹ ਆ ਜਾਣਾ।
ਹੂੰ ਹੂੰ
ਇੱਕ ਆਪਣੇ ਜਿਹੜੇ ਆਮ ਸੁਪਰ ਸੀਡਰ ਸਿਸਟਮ ਚੱਲਦੇ ਆ, ਪਰਾਲੀ ਘੁੰਮ ਘੁੰਮ ਬਾਹਰ ਆਉਂਦੀ ਆ, ਪਹਿਲੇ ਪਰਾਲੀ ਪਈ ਆ, ਪਿੱਛੋਂ ਘੁੰਮ ਕੇ ਹੋਰ ਆ ਜਾਂਦੀ ਆ, ਤੇ ਸੁਪਰ ਸੀਡਰ ਪਰਾਲੀ ਦੇ ਖੇਤ ਐਂ ਧੜਕਦੇ ਆ ਪੂਰੇ, ਬੁੜਕਦੇ ਨੇ।
ਹੂੰ ਹੂੰ ਆ ਜਾਂਦੀ ਹੈ। ਹੂੰ ਹੂੰ
ਇਹਦੇ ਅੰਦਰ ਪਰਾਲੀ ਆਪਣੀ ਬਾਹਰ ਨਹੀਂ ਆਊਗੀ। ਆਪਣੀ ਇਹਦੀ ਡਿਜ਼ਾਈਨਿੰਗ ਇਹੋ ਜਿਹੀ ਹੈ, ਤੁਸੀਂ ਵੇਖੋਗੇ ਤੁਹਾਨੂੰ ਰੂਟਰ ਸਾਰਾ ਹੀ ਅਲੱਗ ਦਿਸ ਰਿਹਾ।
ਅੱਛਾ ਜੀ, ਅਲੱਗ ਦਿਖ ਰਿਹਾ ਬਿਲਕੁਲ।
ਇੱਕ ਇਹਨਾਂ ਦੇ ਜਿਹੜੇ ਬਲੇਡਾਂ ਦਾ ਚੜਾਅ ਹੈ, ਇਹ ਦੋ ਦੋ ਇੰਚ ਵਾਂਗੂ ਚੜਾਅ ਹੈ।
ਠੀਕ ਹੈ।
ਇਹ ਸ਼ਾਫਟ ਦੇ ਉੱਤੇ ਪਰਾਲੀ ਨਹੀਂ ਲਿਪਟਦੀ,
ਮਤਲਬ ਬਲੇਡਾਂ ਦੇ ਅੱਗੇ ਹੀ ਪਰਾਲੀ ਨੂੰ ਰਹਿਣਾ ਪਊ, ਸਾਫਟ ਤੱਕ ਤਾਂ ਪਰਾਲੀ ਜਾ ਹੀ ਨਹੀਂ ਸਕਦੀ, ਜਾਣੇ ਨਹੀਂ।
ਸ਼ਾਫਟ ਤੱਕ ਜਾਣਾ ਹੀ ਨਹੀਂ।
ਹਾਂ,
ਇੱਕ ਆਪਣਾ ਜਿਹੜਾ ਪਿੱਛੇ ਵਾਲਾ ਰੂਲਾ ਉਹ ਸੱਤ ਇੰਚੀ ਹੈ।
ਓਕੇ, ਮੋਟਾ ਗਾ ਜ਼ਿਆਦਾ।
ਹਾਂਜੀ, ਉਹ ਜਿਹੜਾ ਰੂਲੇ ਦੀ ਸੈਟਿੰਗ ਇਸ ਤਰੀਕੇ ਦੀ ਵੀ ਜਿਹੜਾ ਬਲੇਡਾਂ ਦੀ ਪਰਾਲੀ ਹੈ ਉਹ ਇਸ ਰੂਲੇ ਦੱਬ ਲੈਣੀ।
ਹੂੰ
ਆਮ ਕੋਈ ਚਾਰ ਲੱਗੀ ਜਾਂਦਾ, ਕੋਈ ਪੰਜ ਲੱਗੀ ਜਾਂਦਾ, ਉਹ ਹੁਣ ਦੂਰੀ ਕਿੰਨੀ ਆ ਨੇੜੇ ਉਹਨਾਂ ਦਾ ਫਰਕ ਪੈ ਜਾਂਦਾ।
ਹੂੰ
ਇਹ ਆਪਣੇ ਸੁਪਰ ਸੀਡਰ ਨੇ ਅਗਲੇ ਪਾਸੇ ਪਰਾਲੀ ਨਹੀਂ ਜਾਣੀ।
ਹੂੰ ਸਹੀ ਹੈ।
ਆਪਾਂ ਤੁਹਾਨੂੰ ਇਹ ਚਲਾ ਕੇ ਦਿਖਾਵਾਂਗੇ।
ਚਲਾ ਕੇ ਵੀ ਡੈਮੋ ਕਰਕੇ ਵੀਰੋ ਦਿਖਾਵਾਂਗੇ ਤੁਹਾਨੂੰ ਇੱਕ ਅੱਧੇ ਦਿਨ ਦੇ ਵਿੱਚ।
ਹਾਂਜੀ ਹਾਂਜੀ,
ਇੱਥੇ ਝੋਨਿਆਂ ਦੀ ਜਿਹੜੀ ਕਟਾਈ ਆ ਉਹ ਲਗਭਗ ਤਿਆਰ ਆ ਗਈ, ਉਹ ਤਕਰੀਬਨ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦੀ ਡੈਮੋ ਵੀ ਆਪਾਂ ਦੇ ਦਿਆਂਗੇ ਜੀ।
ਇਹਦੀ ਤਾਂ ਇਹ ਪਰਾਲੀ ਬਾਹਰ ਨਹੀਂ ਆਊਗੀ, ਜਿਵੇਂ ਮਰਜ਼ੀ ਆਪਾਂ ਇਹਨੂੰ ਚਲਾਈ ਜਾਈਏ ਇਹਦੇ।
ਹੂੰ ਮੰਨ ਲਓ ਆਪਾਂ ਕਹਿ ਦਈਏ ਵੀ ਜਿਹੜੀਆਂ ਖਾਮੀਆਂ ਤੁਹਾਨੂੰ ਪਿਛਲੇ ਮਾਡਲ 'ਚ ਲੱਗਦੀਆਂ ਸੀ, ਜਿਹੜੇ ਪਿਛਲੇ ਸਾਲਾਂ 'ਚ ਚੱਲੇ ਨੇ, ਉਹ ਤਕਰੀਬਨ ਇਹਦੇ ਵਿੱਚ ਚੇਂਜ ਕਰਤੇ ਸਾਰੇ।
ਹਾਂਜੀ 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 ਹਾਂਜੀ। ਇੱਕ ਜਿਵੇਂ ਆਪਣੇ ਆ ਰੋਟ ਗੇਅਰ ਆ, ਗੇਅਰ ਦੇ ਅੰਦਰ ਕਟਰ ਨਹੀਂ ਗਈ, ਇਹ ਹੁਣ ਵਾਸ਼ਲ ਲੱਗੀ ਹੈ, ਇਹਦੇ ਝਰੀਆਂ ਨੇ ਜਿਵੇਂ ਪੀਟੀਓ ਸ਼ਾਫਟ ਹੁੰਦੀ ਆ।
ਹੂੰ ਹੂੰ
ਇਹ ਗੇਅਰ ਐਵੇਂ ਪੈ ਜਾਂਦਾ, ਐਵੇਂ ਲੈ ਲੈਣਾ ਤੇ ਇਹਦੇ ਸਾਈਡਾਂ ਦੇ ਨਟਾਂ ਤੋਂ ਫਿੱਟ ਹੋ ਜਾਣਾ ਨੇ।
ਠੀਕ ਹੈ। ਓਕੇ, ਠੀਕ ਹੈ।
ਜਿਹੜਾ ਕਾਟਰ ਵਾਲਾ ਗੇਅਰ ਹੁੰਦਾ, ਜਦੋਂ ਆਪਾਂ ਕਾਟਰ ਠੋਕਦੇ ਆ, ਉਹ ਗੇਅਰ ਫਿਰ ਸਿਰ ਮਾਰਨ ਲੱਗ ਪੈਂਦੀ ਗਰਾਰੀ, ਉਹ ਹਲਾਰੇ ਖਾਂਦੀ ਆ, ਚੈਨ ਉਤਰਦੀ ਆ, ਜਿਸ ਕਰਕੇ ਕਹਿੰਦੇ ਵੀ ਗੇਅਰ ਸਾਈਡ ਵਾਲਾ ਫੇਲ ਆ।
ਹਾਂ ਹਾਂ ਹਾਂ,
ਇਹ ਫੇਲ ਨਹੀਂ ਹੈਗਾ, ਸਭ ਤੋਂ ਕਾਮਯਾਬ ਗੇਅਰ ਇਹ ਆ ਜੇ ਸਹੀ ਚੱਲੇ ਤਾਂ।
ਸਹੀ ਹੈ।
ਹੁਣ ਚੈਨਾਂ ਤਾਂ ਐਡੀਆਂ ਐਡੀਆਂ ਕੰਬਾਈਨਾਂ ਨੂੰ ਚੱਲੀ ਜਾਂਦੀਆਂ, ਕਦੇ ਚੈਨ ਨਹੀਂ ਟੁੱਟਦੀ, ਇੱਥੇ ਤਾਂ ਲੋੜ ਹੀ ਨਹੀਂ ਹੈਗਾ
ਹਾਂ ਹਾਂ, ਉਹ ਚੈਨ ਮਤਲਬ ਡਿਪੈਂਡ ਕਰਦਾ ਆਪਣੇ ਡਿਜ਼ਾਈਨ ਦੇ ਉੱਤੇ।
ਡਿਜ਼ਾਈਨ ਤੇ।
ਹਾਂ, ਵੀ ਆਪਾਂ ਚੈਨ ਕਿਸ ਤਰ੍ਹਾਂ ਚਲਾ ਰਹੇ ਹਾਂ।
ਹੁਣ ਇਹ ਜਿਹੜੀ ਚਾਦਰ ਥੱਲੇ ਗੇਅਰ ਥੱਲੇ, ਇੱਥੇ ਆਪਣੇ ਗੇਅਰ ਥੱਲੇ ਮਿੱਟੀ ਪਰਾਲੀ ਇਕੱਠੀ ਹੋ ਜਾਂਦੀ ਹੈ, ਆਪਾਂ ਇੱਥੇ ਵੀ ਲੰਬੀ ਚਾਦਰ ਦਿੱਤੀ ਹੋਈ ਆ।
ਹੂੰ ਹੂੰ ਠੀਕ ਹੈ ਵੀ ਇਹ ਇਹਦੀ, ਹਾਂ
ਇਹ ਗੇਅਰ ਦੀ ਸੇਫਟੀ ਨਹੀਂ ਗੀ, ਇਹ ਪਰਾਲੀ ਰੋਕਣ ਵਾਸਤੇ ਆ ਵੀ ਪਰਾਲੀ ਥੱਲੇ ਤਿਲਕਣੀ ਸ਼ੁਰੂ ਹੋ ਜੇ ਅੜੇ ਨਾ।
ਸਹੀ ਹੈ। ਜਿੱਦਾਂ ਆਪਾਂ ਸਕਿੱਡ ਲੱਗੀ ਹੁੰਦੀ ਹੈ rotavator ਦੀ, ਐਜ it ਹੋ ਗਈ।
ਹਾਂਜੀ ਹਾਂਜੀ ਹਾਂਜੀ, ਇਹ ਥੱਲੇ ਰੁਕੂਗੇ, ਪਰਾਲੀ ਦੇ ਥੱਲੋਂ ਤਿਲਕਦਾ ਜਾਣਾ।
ਹੂੰ ਹੂੰ ਸਹੀ ਹੈ ਜੀ। ਤੇ ਮਤਲਬ ਆਹ ਚੀਜ਼ ਦਾ ਡਿਜ਼ਾਈਨ ਵੀਰੋ ਆਪਾਂ ਗੱਲ ਤੁਹਾਡੇ ਨਾਲ ਸਾਂਝੀ ਕਰੀਏ ਵੀ ਮੈਨੂੰ ਵੀ ਬਹੁਤ ਵਧੀਆ ਲੱਗਿਆ, ਕਿਉਂਕਿ ਇਹ ਚੀਜ਼ ਦਾ ਲੌਜਿਕ ਬਣਦਾ ਗਾ, ਠੀਕ ਹੈ। ਮਤਲਬ ਜਦੋਂ ਤਵੇ ਅਲੱਗ-ਅਲੱਗ ਜਗ੍ਹਾ ਦੇ ਉੱਤੇ ਚੱਲਣਗੇ, ਹਾਂ,
ਇੱਕ ਆਪਣਾ ਜਿਹੜੀ ਜਿਹੜੀ ਆਮ ਆ ਗਈ, ਆਪਾਂ ਆਮ ਜ਼ਿਮੀਂਦਾਰ ਕਈ ਵਾਰ ਖਾਦ ਹੱਥ ਮਾਰਨ ਲੱਗਿਆ ਉਹ ਚੜ੍ਹਦਾ ਉੱਪਰ ਤੇ ਵਿੱਚ ਪੈਰ ਵੱਜਦਾ ਤਵੇ ਦੇ, ਉਹਦੇ ਵਾਸਤੇ ਆਪਾਂ ਸੇਫਟੀ ਵਾਸਤੇ ਚਾਦਰਾਂ ਲਾਈਆਂ ਵੀ ਪੈਰ ਨੂੰ ਕੱਟ ਨਾ ਲੱਗੇ।
ਜਦੋਂ ਬੀਜ ਪਾਉਣ ਵੇਲੇ ਜਾਂ ਹੱਥ ਮਾਰਨ ਵੇਲੇ, ਹਾਂ ਹਾਂ, ਮਤਲਬ ਚਾਹੇ ਚਾਹੇ ਬੰਦਾ ਇਸ ਚੀਜ਼ ਦੇ ਉੱਤੇ ਪੈਰ ਰੱਖ ਲੇ ਵੀ ਇਹਦੇ ਵਿੱਚ ਵੀ ਕੋਈ ਦਿੱਕਤ ਨਹੀਂ।
ਨਾ ਨਾ ਇਹਨੂੰ ਜਿਵੇਂ ਜਿਵੇਂ ਮਰਜ਼ੀ ਚੜੋ ਉੱਤੇ, ਕੋਈ ਲਫਾਰਾ ਨਹੀਂ ਹੈਗਾ।
ਹੂੰ, ਕੋਈ ਇਹ ਨਹੀਂ ਹੈਗਾ ਵੀ ਇਹ ਤਾਂ ਥੱਲੇ ਉਹ ਨਾਲ ਟੱਚ ਕਰੂਗੀ ਜਾਂ, ਹਾਂ, ਹੂੰ, ਨਾਲ ਨਹੀਂ ਟੱਚ ਕਰ ਰਹੀ।
ਹੁਣ ਮੇਰਾ ਅੱਸੀ ਕਿਲੋ ਵਜਨ ਆ ਤੇ ਸੈਂਟਰ 'ਚ ਖੜਿਆ, ਕੋਈ ਪ੍ਰੋਬਲਮ ਨਹੀਂ ਹੈਗੀ। ਇਹਦੇ ਬੈਂਡ ਹੀ ਇਹਨੇ ਡਿਜ਼ਾਈਨ ਇਹੋ ਜਿਹਾ ਕਰਤਾ, ਬੈਂਡ ਨਾਲ ਹੀ ਪਾਵਰ ਆ।
ਜਾਂ ਨਾ ਜਿੱਦਾਂ ਬੰਦਾ ਆ ਕੇ ਕਾਹਲੀ ਦੇ ਵਿੱਚ ਇੱਥੇ ਪੈਰ ਰੱਖਦਾ, ਇਹ ਨਹੀਂ ਹੈਗਾ ਵੀ ਬੰਦੇ ਦਾ ਅੰਗੂਠਾ ਵਗੈਰਾ ਜਾਂ ਪੈਰ ਤਵੇ ਦੇ ਵਿੱਚ ਵੱਜੂਗਾ।
ਹਾਂਜੀ ਹਾਂਜੀ, ਉਹ ਵਿੱਚ ਨਹੀਂ ਜਾਏਗਾ।
ਹਾਂ, ਇਹ ਵੀ ਇੱਕ ਸੇਫਟੀ ਹੋ ਗਈ।
ਦੂਜਾ ਤੁਸੀਂ ਇੱਕ ਇਹ ਦੇਖੋ, ਜ਼ਿਆਦਾਤਰ ਸੁਪਰ ਸੀਡਰ ਦੀ ਜਦੋਂ ਕਣਕ ਬੀਜਦੇ ਆ ਤੇ ਇਹ ਸੁਪਰ ਸੀਡਰ ਜਿਹੜੇ ਹੁੰਦੇ ਨਾ, ਐਸ ਲੋਡ ਬੜਾ ਏਰੀਆ ਹੁੰਦਾ, ਪਾਈਪਾਂ ਬੜੀਆਂ ਜ਼ਿਆਦਾ ਲੰਬੀਆਂ ਹੁੰਦੀਆਂ।
ਹਾਂ ਹਾਂ, ਲੰਬੀਆਂ ਹੁੰਦੀਆਂ ਨੇ, ਹਾਂ।
ਆਪਣਾ ਡਿਜ਼ਾਈਨ ਇਹੋ ਜਿਹਾ ਵੀ ਪਾਈਪ ਛੋਟੀ, ਟੈਂਕੀ ਵੀ ਨੀਵੀਂ ਆ, ਪਾਈਪ ਦੇ ਵਿੱਚ ਫਿਰ ਬੈਂਡ ਨਹੀਂ ਹੈਗਾ,
ਹੂੰ ਹੂੰ ਹੂੰ, ਕਿਉਂਕਿ ਜਦੋਂ ਆਪਾਂ ਜ਼ਿਆਦਾ ਟੈਂਕੀ ਉੱਚੀ ਕਰ ਦਿੰਦੇ ਹਾਂ ਤਾਂ tractor ਦੇ ਉੱਤੇ ਜਿਹੜਾ ਲਿਫਟ ਮੂਹਰੋਂ ਲਿਫਟ ਕਰਾਉਣ ਦਾ ਸਿਸਟਮ ਉਹ ਵੀ ਵੱਧ ਜਾਂਦਾ।
ਵੱਧ ਜਾਂਦਾ।
ਹਾਂ।
ਇਹ ਜਿਹੜੀ ਆਪਣੀ ਪਾਈਪ ਦੇ ਵਿੱਚ ਖਾਦ ਬੀਜ ਨਹੀਂ ਰੁਕੂਗਾ, ਇਹਦਾ ਲੈਂਥ ਛੋਟੀ ਹੈ, ਟੇਪਰ ਹੈ।
ਹੂੰ, ਇਹ ਮੈਂ ਪਹਿਲਾਂ ਵੀ ਮਤਲਬ ਨੋਟ ਕਰ ਰਿਹਾ ਸੀ ਵੀ ਛੋਟੀ ਲੱਗਦੀ ਹੈਗੀ ਪਾਈਪ ਥੋੜ੍ਹੀ ਜਿਹੀ।
ਹਾਂਜੀ ਹਾਂਜੀ, ਇਹਦੇ 'ਚ ਕੋਈ ਬੈਂਡ ਨਹੀਂ। ਜਿਵੇਂ ਆਪਾਂ ਸਿਆਲ ਦੇ ਵਿੱਚ ਕਣਕ ਡੀਏਪੀ ਜਿਹੜੀ ਪਾਈਪਾਂ ਜੰਮ ਜਾਂਦੀ, ਇਹ ਉਹ ਝੋਲ ਪੈਂਦੀ ਹੈ, ਦੂਰੀ ਹੋਣ ਕਰਕੇ ਪਾਈਪ ਲੰਮੀ ਹੈ, ਝੋਲ ਪੈ ਜਾਣੀ ਆ ਤੇ ਡੀਏਪੀ ਰੁਕਣ ਲੱਗ ਪੈਂਦੀ ਹੈ।
ਹੂੰ ਹਾਂ। ਹੂੰ ਹੂੰ,
ਇਹ ਆਪਣਾ ਇਹਨੂੰ ਨੇੜੇ ਕੀਤਾ ਹੋਇਆ। ਤੁਸੀਂ ਆਹ ਦੇਖੋਗੇ ਜਿਹੜੇ ਆਮ ਪੀਟੀਓ ਪੀਟੀਓ ਹੁੰਦੇ ਆ ਰੋਟਾ ਸੁਪਰ ਸੀਡਰ ਨੂੰ ਜਾਂ rotavator ਨੂੰ ਪੰਦਰਾਂ ਇੰਚੀ ਹੁੰਦੇ ਨੇ ਜਾਂ ਸਤਾਰਾਂ ਹੁੰਦੇ ਨੇ, ਆਪਣਾ ਇਹਨੂੰ ਗਿਆਰਾਂ ਇੰਚੀ ਪੈਣਾ,
ਠੀਕ ਹੈ। ਹੂੰ ਹਾਂ, ਆਮ tractor, ਹਾਂ ਹਾਂ ਹਾਂ, ਓਕੇ। ਆਮ ਦੇਖੋ ਕਈਆਂ ਨੂੰ ਚੌਦਾਂ ਇੰਚੀ ਲੱਗਦੀ ਹੈ ਜਾਂ ਪੰਦਰਾਂ ਪੈਂਦੀ ਹੈਗੀ।
ਪੰਦਰਾਂ ਜਾਂ ਚੌਦਾਂ ਤੇ ਹੋਲੈਂਡ ਨੂੰ ਸਤਾਰਾਂ ਇੰਚੀ ਪੈਂਦੀ।
ਹਾਂ, ਸਤਾਰਾਂ ਇੰਚੀ ਪੈਂਦੀ। ਹਾਂ
ਇਹਦੀ ਆਪਣੀ ਜਿਹੜੀ ਪੈਪ ਆ ਮੂਹਰਲੀ, ਇਹ ਆਪਾਂ ਪਿੱਛੇ ਲੈ ਗਏ, ਜਿਹੜਾ ਗੇਅਰ ਆ ਇਹ ਬਾਹਰ ਆ ਗਿਆ, ਇਹ ਸਾਰਾ ਸੁਪਰ ਸੀਡਰ ਨੇੜੇ ਆ ਗਿਆ।
ਹਾਂ, ਠੀਕ ਹੈ। ਹੂੰ,
ਜਿਹੜੇ ਆਪਣਾ ਸ਼ਾਫਟ ਆ, ਤੁਸੀਂ ਦੇਖੋ ਸਾਰੀ ਬਾਹਰ ਦਿਸ ਰਹੀ ਆਪਾਂ ਨੂੰ,
ਬਿਲਕੁਲ, ਹਾਂ, ਬਲ ਬਿਲਕੁਲ ਬਾਹਰ ਨੂੰ ਆ ਚੁੱਕੀ ਹੈ।
ਅੱਗੇ ਲਿਆਏ ਆਪਾਂ ਇਹਦਾ ਫਾਸਲਾ ਘਟਾਤਾ। ਜਿਹੜੀ ਲਿਫਟ ਦੇ ਉੱਤੇ ਹੁਣ ਬਾਰਾਂ ਕੁਇੰਟਲ ਵਜਨ ਆ, ਅੱਠ ਸੌ ਪਚਵੰਜਾ ਜਿਹੜੇ ਆਮ ਅੱਠ ਸੌ ਪਚਵੰਜਾ ਨੇ ਉਹਦੇ ਅੱਗੇ weight ਨਹੀਂ ਰੱਖਣਾ ਪੈਂਦਾ, ਬਾਰਾਂ ਕੁਇੰਟਲ ਵਜਨ ਤੇ ਵੀ ਉਹ ਵਧੀਆ ਚੱਲਦੇ ਨੇ ਇਸ ਤਰ੍ਹਾਂ ਹੀ।
ਹੂੰ ਹਾਂ, ਇੱਦਾਂ ਹੀ ਚੱਕ ਲੂਗਾ।
ਹੁਣ ਜਿਹੜੀ ਆਪਣੀ ਆ ਹੈਵੀ ਆ, ਇੱਕ ਤਾਂ ਆਪਣੀਆਂ ਹਾਕੀਆਂ ਵੱਧ ਗਈਆਂ।
ਠੀਕ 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 ਹੈ। ਹੂੰ ਹੂੰ
ਆਮ ਬਾਡੀ ਹੈ ਜਿਹੜੀ ਉਹ ਫਰੜ ਖਾਂਦੀ ਆ, ਹਲਾਰੇ ਖਾਂਦੀ ਆ, ਉਹ ਹਾਕੀ ਇੱਕ ਇੱਥੇ ਹਾਫ ਲੱਗੀ ਹੁੰਦੀ ਸਪਰਿੰਗ ਵਾਸਤੇ, ਆਪਾਂ ਸਲਮ ਲਾਈ ਹੋਈ ਆ।
ਹੂੰ, ਠੀਕ ਹੈ। ਹੂੰ, ਸਟਿਫਨਰ ਜਿਹੜਾ, ਹਾਂ।
ਹਾਂਜੀ, ਇਹ ਜਿਹੜੀ ਆ ਗਈ ਪੈਪ ਸੱਠ ਐਮ ਐਮ ਦੀ ਹੁੰਦੀ ਆ, ਆਪਣੀ ਬਹੱਤਰ ਦੀ ਆ, ਹੈਵੀ ਕਰਤਾ ਇਹਨੂੰ।
ਹੂੰ, ਬਹੱਤਰ ਐਮ ਐਮ ਲਾਤਾ, ਤਿੰਨ ਤਿੰਨ ਇੰਚ ਦੇ ਵਿੱਚ ਆਪਾਂ ਕਹਿ ਦਈਏ ਵੀ ਹੋ ਗਿਆ ਲਗਭਗ।
ਹਾਂ, ਤਿੰਨ ਇੰਚੀ ਪੈਪ ਹੋ ਗਿਆ।
ਹਾਂ, ਤਿੰਨ ਇੰਚ ਪੈਪ ਹੋ ਗਿਆ। ਤੇ ਲਓ ਵੀ ਵੀਰੋ, ਆਪਾਂ ਕਹਿ ਦਈਏ ਵੀ ਦੇਖੋ।
ਜਿਹੜੀ ਤਵੀ ਆ ਪਰਾਲੀ ਚੱਲਣ ਵਾਸਤੇ ਛੋਟੀ ਤਵੀ ਹੁੰਦੀ ਆ, ਆਪਣੀ ਸਤਾਰਾਂ ਇੰਚ ਦਾ ਤਵਾ।
ਹੂੰ, ਠੀਕ ਹੈ। ਹਾਂ, ਆਮ ਨਾਲੋਂ ਤਾਂ ਬਾਈ ਵੱਡਾ ਇਹ।
ਹਾਂ, ਉਹ ਜੋ ਪਰਾਲੀ ਦੇ ਵਿੱਚ ਅੜਦਾ ਤੇ ਫਿਰ ਹੱਬ ਦੇ ਅੱਗੇ ਇਕੱਠੀ ਹੋ ਜਾਂਦੀ ਹੈ ਤੇ ਜ਼ੋਰ ਆਈ ਜਾਂਦਾ,
ਹੂੰ, ਜ਼ੋਰ ਆਈ ਜਾਂਦਾ। ਮਤਲਬ ਜੋ ਜੋ ਚੀਜ਼ਾਂ ਤੁਹਾਨੂੰ ਫੀਡਬੈਕ ਕਿਸਾਨਾਂ ਦੇ ਵੱਲੋਂ ਆਇਆ ਹੈਗਾ ਵੀ ਯਾਰ ਸਾਨੂੰ ਆਹ ਚੀਜ਼ 'ਚ ਦਿੱਕਤ ਆ, ਉਹ ਸਾਰੀਆਂ ਚੀਜ਼ਾਂ ਮੈਂ ਕਹਿ ਦਈਏ ਵੀ ਅਪਡੇਟ ਹੋ ਕੇ ਇਹ ਹੁਣ ਸੁਪਰ ਸੀਡਰ B B C ਦਾ ਜਿਹੜਾ ਨਵਾਂ ਮਾਡਲ ਹੈ।
ਛੋਟਾ ਤਵਾ ਚੱਲਦਾ ਨਹੀਂ। ਹਾਂਜੀ ਹਾਂਜੀ ਹਾਂਜੀ।
ਤੇ ਕਮੈਂਟ ਕਰਕੇ ਦੱਸਿਓ ਵੀਰੋ ਵੀ ਵਾਕਈ ਦੇ ਵਿੱਚ ਕਿਵੇਂ ਲੱਗਿਆ ਤੁਹਾਨੂੰ, ਮਤਲਬ ਤੁਹਾਡੇ ਦਿਲ ਨੂੰ ਚੀਜ਼ ਜਚੀ। ਠੀਕ ਹੈ, ਤੁਹਾਡਾ ਕਮੈਂਟ ਬਹੁਤ ਜ਼ਰੂਰੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ ਸੁਪਰ ਸੀਡਰ।